ਜੀ ਅੰਕਲ ਜੀ?
ਬਲਬੀਰ ਵਰਮਾ।
ਅੱਛਾ।
ਕੀ ਕੰਮ ਕਰਦੇ ਹੋ?
ਡਾਕਟਰੀ ਦਾ।
ਇੱਥੇ ਹੀ ਸਿੱਟ ਕੇ ਗਏ।
ਕੀ ਕੀ ਘਟਨਾ ਵਾਪਰੀ ਜੀ ਤੁਹਾਡੇ ਨਾਲ?
ਉਹ ਸਾਹਮਣੇ ਬੈਠਾ ਰਿਹਾ ਸੀ ਇੱਕ ਬੰਦਾ, ਮੀਂਹ ਪੈ ਰਿਹਾ ਸੀ। ਤੇ 2 ਘੰਟੇ ਬੈਠਾ ਰਿਹਾ ਸੀ। ਉਹਨੂੰ ਕੀ ਪਤਾ ਸੀ ਕੌਣ ਹੈ ਕੌਣ ਨਹੀਂ। ਮਰੀਜ਼ ਵਿਚਾਰੇ ਆਉਂਦੇ ਰਹੇ ਸੀ, ਚਲੇ ਗਏ ਸੀ।
ਅੱਛਾ।
ਥੋੜੀ ਦੇਰ ਬਾਅਦ ਜਦ ਮੀਂਹ ਮਾਂਹ ਬੰਦ ਹੋ ਗਿਆ ਤਾਂ ਅੰਦਰ ਆਇਆ ਤੇ ਮੈਨੂੰ ਕਹਿੰਦਾ ਕਿ ਮੈਂ ਦਿਖਾਣਾ ਹੈ।
ਅੱਛਾ।
ਮੈਨੂੰ ਅੰਦਰ ਲੈ ਜਾ ਕੇ ਮੈਨੂੰ ਗਲ ਫੜ ਕੇ ਥੱਲੇ ਢਾਹ ਦਿੱਤਾ।
ਤੁਸੀਂ ਪੇਸ਼ੈਂਟ ਸਮਝਿਆ ਤੁਸੀਂ?
ਪੇਸ਼ੈਂਟ ਹੀ ਸਮਝਿਆ ਸੀ, ਹੋਰ ਕੀ।
ਅੱਛਾ।
ਤੇ
ਇੱਥੇ ਦੇਖੋ। ਅੱਛਾ, ਪੇਸ਼ੈਂਟ ਸਮਝਿਆ ਤੁਸੀਂ।
ਹਾਂ, ਤੇ ਅੰਦਰ ਲੈ ਜਾ ਕੇ ਮੈਨੂੰ ਥੱਲੇ ਘੇਰ ਲਿਆ।
ਅੱਛਾ, ਨੀਚੇ ਸੱਟ ਲਿਆ।
ਹਾਂ, ਕਹਿੰਦਾ ਦੇ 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 ਜਿਹੜਾ ਕੁਛ ਹੈ। ਥੱਲੇ ਮੈਂ ਤੇ ਮੂੰਹ ਤੇ ਹੱਥ ਪਾ ਲਿਆ ਕਿ ਸ਼ੋਰ ਨਾ ਮਚਾਵਾਂ, ਚਿੱਲਾਵਾਂ ਨਾ। ਮੇਰੇ ਨਾਲ ਹੱਥਾਪਾਈ ਕਰਦਾ ਰਿਹਾ ਤੇ ਫਿਰ ਉਹਨੇ ਛੁਰੀ ਕੱਢ ਲਈ, ਕਹਿੰਦਾ ਮਾਰ ਦੂੰਗਾ, ਚਾਕੂ ਦੇ ਦੇ। ਮੈਂ ਪਿੱਛੇ ਜ਼ੋਰ ਲਾਉਂਦਾ ਰਿਹਾ, ਪਰ ਉਹਨੇ, ਹਾਂ, ਉਹਨੇ ਜਾ ਕੇ ਫਿਰ ਮੇਰਾ ਹੱਥ ਫੜ ਕੇ ਪਰਸ ਕੱਢ ਲਿਆ।
ਅੱਛਾ। ਅੱਛਾ।
ਤੇ ਲੈ ਕੇ ਭੱਜ ਲਿਆ। ਮੈਨੂੰ ਧੱਕਾ ਦੇ ਦਿੱਤਾ, ਥੱਲੇ ਗਿਰ ਗਿਆ ਮੈਂ।
ਅੱਛਾ।
ਥੱਲੇ ਗਿਰਿਆ ਸੀ, ਉੱਠਿਆ ਮੈਂ, ਜਾ ਕੇ ਬਾਹਰ ਦੱਸਿਆ ਨਾਲ ਵਾਲੇ ਨੂੰ।
ਉਹ ਕੀ ਨਾਮ ਕੀ ਹੈ ਜੀ ਆਪਣਾ?
ਬਲਵੀਰ ਵਰਮਾ।
ਕੀ ਗੱਲ ਹੋਈ ਹੈ, ਕਿੰਨੇ ਵਜੇ ਦੀ ਘਟਨਾ ਸੀ?
ਕੱਲ ਦੁਪਹਿਰੇ ਬਾਰਿਸ਼ ਪੈ ਰਹੀ ਸੀ।
ਅੱਛਾ।
ਸਾਹਮਣੇ ਇੱਕ ਬੰਦਾ ਬੈਠਾ ਸੀ, ਉਹ ਵੀ ਬੈਠਾ ਸੀ ਤੇ ਨਾਲ ਉਹ ਕਾਰੀਗਰ ਕਰ ਰਹੇ ਟੈਲੀਫੋਨ ਦੇ।
ਅੱਛਾ।
ਟੈਲੀਫੋਨ ਦੇ ਕਰ ਰਹੇ ਸੀ, ਮੈਂ ਸਮਝਿਆ ਕੋਈ ਹੋਰ, ਆਪਾਂ ਨੂੰ ਕੀ ਪਤਾ ਕੌਣ ਹੈ ਕੌਣ ਨਹੀਂ। ਉਹ ਜਦ ਬਾਰਿਸ਼ ਖਤਮ ਹੋ ਗਈ, ਬੈਠਾ ਰਿਹਾ, ਥੋੜੀ ਦੇਰ ਬਾਅਦ ਆਇਆ, ਦਰਵਾਜ਼ਾ ਖੋਲ ਕੇ ਅੰਦਰ ਵੜ ਗਿਆ।
ਅੱਛਾ।
ਤੇ ਮੇਰੇ ਗਲੇ ਫੜ ਕੇ ਅੰਦਰ ਘੇਰਤਾ।
ਅੱਛਾ, ਗਲ ਫੜ ਕੇ?
ਗੱਲ ਕਰ, ਕਹਿੰਦਾ ਕੱਢ ਦੇ ਜੇ ਕੁਝ ਕੱਢ ਦੇ। ਮੇਰੇ ਕੋਲ ਕੀ ਸੀ? ਬਟੂਆ ਹੀ ਸੀ, ਹੋਰ ਕੀ ਸੀ? ਮੋਬਾਈਲ ਸੀ। ਉਹ ਜਦ ਥੱਲੇ ਗਿਰਿਆ, ਮੋਬਾਈਲ ਥੱਲੇ ਚਲਾ ਗਿਆ।
ਅੱਛਾ।
ਉਹਨੂੰ ਦਿਸਿਆ ਨਹੀਂ। ਬਸ ਮੇਰਾ ਮੂੰਹ ਦਬਦਾ ਰਿਹਾ, ਮੇਰੇ ਜ਼ਖਮ ਵੀ ਹੋ ਗਏ। ਹੱਥਾਪਾਈ ਕੀਤੀ ਸੀ, ਮੈਂ ਵੀ ਬੋਲਣ ਦੀ ਕੋਸ਼ਿਸ਼ ਕਰ ਰਿਹਾ ਪਰ ਬੋਲ ਨਹੀਂ ਦਿੱਤਾ। ਪਰ ਜਦ ਉਹਨੇ ਚਾਕੂ ਕੱਢ ਕੇ ਮੈਨੂੰ ਕਹਿੰਦਾ ਤੇ ਛੁਰਾ ਮਾਰ ਦੂੰਗਾ, ਕੱਢ ਦੇ। ਤੇ ਮੈਂ ਢਿੱਲਾ ਕਰਤਾ ਜਾ ਕੇ, ਕੱਢ ਕੇ ਭੱਜ ਲਿਆ, ਛੁਰੀ ਸੁੱਟ ਗਿਆ ਅੰਦਰ।
ਅੱਛਾ, ਤੁਹਾਡੇ ਮਾਰਿਆ ਵੀ ਆ?
ਹਾਂ, ਮੂੰਹ ਦਬਦਾ ਰਿਹਾ ਨਾ ਜ਼ੋਰ ਦੀ ਤੇ ਸੱਟ ਲੱਗ
ਛੁਰੀ ਮਾਰੀ, ਕਲੋਜ਼ ਨਾ ਕਰੀ, ਬਾਅਦ ਚ ਦਿਖਾਉਂਦੇ। ਅੱਛਾ, ਇਹ ਵੀ ਬਾਅਦ ਜੀ?
ਉਹ ਤੋਂ ਬਾਅਦ ਉਹ ਭੱਜ ਲਿਆ। ਮੈਨੂੰ ਧੱਕਾ ਦੇ ਕੇ ਥੱਲੇ, ਇੱਧਰ ਸੱਟ ਵੀ ਲੱਗੀ ਸੀ ਮੇਰੇ ਜ਼ੋਰ ਦੀ ਤੇ ਗਿਰ ਗਿਆ।
ਅੱਛਾ। ਕਿੰਨੇ ਜਣੇ ਸੀ ਉਹ?
ਫਿਰ ਮੈਂ ਇੱਕ ਜਣਾ।
ਇੱਕ ਜਣਾ ਸੀ।
ਹਾਂਜੀ। ਤੇ ਉਹ ਭੱਜ ਗਿਆ। ਮੈਂ ਉੱਠਿਆ, ਜਾ ਕੇ ਨਾਲ ਵਾਲੇ ਨੂੰ ਆਖਿਆ ਕਿ ਆ ਗਿਆ, ਇੰਨੇ ਚ ਹੀ ਭੱਜ ਗਿਆ।
ਅੱਛਾ, ਕਿੰਨੀ ਉਮਰ ਕਿੰਨੀ ਤੁਹਾਡੀ?
ਮੇਰੀ 76 ਸਾਲ।
76 ਸਾਲ।
ਹਾਂਜੀ।
ਇੱਥੇ ਪ੍ਰੈਕਟਿਸ ਕਰਦੇ ਹੋ ਤੁਸੀਂ?
ਹਾਂਜੀ।
ਡਾਕਟਰ ਹੋ ਹਨਾ?
ਹਾਂਜੀ।
ਕਾਲੇ ਡਾਕਟਰ ਦੇ ਨਾਮ ਤੋਂ ਮਸ਼ਹੂਰ ਹੈ। ਕਿਸ ਨਾਮ ਤੇ ਮਸ਼ਹੂਰ ਹੈ?
ਕਾਲੇ ਡਾਕਟਰ।
ਕਾਲੇ ਡਾਕਟਰ।
ਕਾਲੇ ਪੀਲੇ ਵੀ ਕਹਿਣ ਲੱਗੇ, ਹੁਣ ਚੌਥੀ ਪੀੜ੍ਹੀ ਚਲੀ ਜਾਂਦੀ ਹੈ।
ਅੱਛਾ।
ਹਾਂ, ਕਾਲੇ ਪੀਲੇ ਵੀ ਕਹਿੰਦੇ।
ਦਿਨ ਦਾ ਅੱਜ ਕੱਲ ਦਿਨ ਦਾ ਸੀ ਇਹ ਵਾਕਾ, ਕਿੰਨੇ ਕੁ ਵਜੇ ਦਾ?
ਆ 3:30 ਦਾ।
ਅੱਛਾ, ਕਿੰਨੇ ਕੁ ਪੈਸੇ ਲੈ ਗਏ ਜੀ ਉਹ ਜਿਹੜੇ?
2-3 ਹਜ਼ਾਰ ਸੀ, 4-5 ਹਜ਼ਾਰ ਸੀ ਜੇਬ 'ਚ ਸੀ। ਉਹ ਬਟੂਆ ਕੱਢ ਕੇ ਲਿਆ।
ਮਾਰ, ਕਿਉਂਕਿ ਮਾਰ ਵੀ ਸਕਦੇ ਸੀ ਹਨਾ, ਚਲੋ।
ਚਾਕੂ ਕੱਢ ਲਿਆ ਸੀ ਉਹਨੇ।
ਅੱਛਾ।
ਤੇ ਚਾਕੂ ਕੱਢ ਲਿਆ?
ਹਾਂ, ਮੈਂ ਹੀ ਫੜ ਰੱਖੇ ਸੀ ਉਹਨੂੰ। ਪਰ ਜਦੋਂ ਚਾਕੂ ਕੱਢਿਆ ਤਾਂ ਮੈਂ ਕਿਹਾ ਚੱਲ ਜੋ ਕੁਛ ਦੇ ਦੇ, ਹੋਰ ਕੀ, ਹੋਰ ਕੀ। ਬੋਲਣਾ ਪੈ ਗਿਆ, ਉਹ ਕੱਢ ਕੇ ਨਿਕਲ ਗਿਆ।
ਅੱਛਾ।
ਭੱਜ ਗਿਆ। ਮੈਂ ਉੱਠਿਆ, ਨਾਲ ਵਾਲੇ ਨੇ ਮੇਰੇ ਸਾਰੇ ਇਕੱਠੇ ਹੋ ਗਏ। ਸਾਹਮਣੇ ਵਾਲੇ ਨੇ ਵੀ ਦੇਖਿਆ ਸੀ, ਉਹ ਮਿਲਟਨ ਵਾਲੇ ਦੁਕਾਨਦਾਰ ਬਜ਼ੁਰਗ ਸੀ, ਉਹ ਕਹਿੰਦਾ ਭੱਜਦੇ ਦੇਖਿਆ ਸੀ ਮੈਂ।
ਕੱਲਾ ਜਾਣਾ ਸੀ, ਤੁਹਾਨੂੰ ਪਿੱਛੇ ਹੀ ਢਾਹ ਲਿਆ?
ਪਿੱਛੇ।
ਤੇ ਕੋਈ ਇੱਥੇ ਬਾਜ਼ਾਰ ਦੇ ਵਿੱਚ
ਸੰਡੇ ਕਰਕੇ ਦੁਕਾਨਾਂ ਸੀ ਬਸ, ਬਾਹਰ ਬੈਠੇ ਹੀ ਸੀ, ਉਧਰ ਤਾਸ਼ ਵਾਲੇ ਸੀ।
ਅੱਛਾ। ਤੇ
ਅਗਰ ਮੈਂ ਬੋਲ ਪੈਂਦਾ ਜਾਂ ਫੜਿਆ ਜਾਂਦਾ, ਪਿੱਛੇ ਮਗਰ ਵੀ ਪੈ ਸਕਦੇ ਸੀ। ਪਰ
ਜੇ ਉਹ ਬੋਲ ਪੈਂਦੇ, ਮਾਰ ਵੀ ਸਕਦੇ ਸੀ ਚਾਕੂ।
ਚਾਕੂ ਮਾਰ ਧੱਕੇ ਹੀ ਦੇ ਗਿਆ, ਤਾਂ ਹੀ ਤਾਂ ਘਬਰਾ ਕੇ ਨਿਕਲ ਗਿਆ।
ਕਿੰਨੇ ਦੇਖਿਓ ਕਿੰਨੀ ਕੁ ਵੱਜੀ ਹੋਈ ਹੈ? ਤੇ ਛੁਰੀ ਮਾਰੀ ਉਹਨਾਂ ਨੇ?
ਮਾਰੀ ਨਹੀਂ।
ਅੱਛਾ।
ਮੈਂ ਵੀ ਕੀ ਕਿ ਮਾਰੂਗਾ ਨਹੀਂ ਆ।
ਅੱਛਾ।
ਪਰ ਉਹ ਡਰਾਵਾ ਹੀ ਦੇ ਰਿਹਾ ਸੀ।
ਡਰਾਵੇ ਦੀ। ਪੁਲਿਸ ਪਹੁੰਚ ਗਈ ਸੀ ਫਿਰ ਫੋਨ?
ਮੈਂ ਤਾਂ 2 ਘੰਟੇ ਬਾਅਦ FIR ਦਰਜ ਕਰਾਇਆ, ਫਿਰ ਆਈ ਸੀ।
ਅੱਛਾ, ਆਪ
ਬਸ ਘਟਨਾ ਹੋ ਗਈ। ਪਹਿਲਾਂ ਗੇਟ ਲੱਗਿਆ ਨਹੀਂ ਸੀ, ਇੱਕ ਵਾਕਿਆ ਵੀ ਹੋ ਚੁੱਕਿਆ ਸੀ। ਦਰਾਜ਼ 'ਚੋਂ ਜਾ ਕੇ, ਮੈਂ ਇੱਧਰ ਸੁੱਤਾ ਪਿਆ ਸੀ, ਆ ਖੁੱਲ੍ਹਾ ਰਹਿੰਦਾ ਸੀ, ਕੋਈ ਦਰਾਜ਼ 'ਚੋਂ ਕੱਢ ਕੇ ਮੋਬਾਈਲ ਵੀ ਲੈ ਗਏ।
ਅੱਛਾ।
ਇੱਕ ਘਟਨਾ ਹੋ ਗਈ ਸੀ ਆਹ ਪਿਛਲੇ ਸਾਲ।
ਪਿਛਲੇ ਸਾਲ। ਅੱਛਾ, ਮੋਬਾਈਲ ਚੱਕ ਕੇ ਲੈ ਗਏ?
ਹਾਂ, ਕੱਢ ਕੇ ਲੈ ਗਏ।
ਇਹ ਦੂਸਰੀ ਘਟਨਾ ਫੇਰ ਤੁਹਾਡੇ ਨਾਲ?
ਹਾਂ, ਦੂਸਰੀ।
ਇੱਥੋਂ ਦੇ ਰਹਿਣ ਵਾਲੇ ਤੁਸੀਂ ਬਠਿੰਡੇ ਦੇ?
ਬਠਿੰਡੇ ਬਜ਼ੁਰਗਾਂ ਦੀ ਹੈ, 100 ਸਾਲ ਤੋਂ ਪੁਰਾਣੀ ਹੈ ਇੱਧਰ।
ਇੱਥੇ ਹੀ ਰਹਿੰਦੇ?
ਹਾਂਜੀ।
ਹੋ?
ਮੈਨੂੰ ਤਾਂ 50, 55 ਸਾਲ ਹੋ ਗਏ, ਬਾਕੀ ਚੌਥੀ ਪੀੜ੍ਹੀ ਚਲੀ ਜਾਂਦੀ ਇਸ ਦੁਕਾਨ ਦੇ ਅੰਦਰ।
ਤੁਸੀਂ ਇੱਥੇ ਹੀ ਸੁੱਟ ਗਏ ਚਾਕੂ?
ਛੁਰੀ ਹੱਥ ਇੱਧਰ ਸੁੱਟ ਗਿਆ ਸੀ।
ਅੱਛਾ, ਪੁਲਿਸ ਵਾਲਿਆਂ ਨੇ ਲੈ ਲਈ ਤਬ?
ਉਹ ਉਹਨਾਂ ਕੋਲ ਹੀ। ਇਨਸਾਫ ਕੀ ਲੱਭਣਾ ਨਹੀਂ, ਕੁਛ ਨਹੀਂ ਹੋਣਾ, ਜੋ ਹੋ ਗਿਆ ਸੋ। ਕੀ ਕਰਨਗੇ? ਜਾਂ ਲੱਗੇ ਹੁੰਦਾ ਦੂਸਰੇ ਕੈਮਰੇ ਵੀ, ਤਾਂ ਵੀ ਕੁਛ ਨਹੀਂ ਹੁੰਦਾ। ਜਿਹੜਾ ਲੈ ਗਿਆ ਸੋ ਲੈ ਗਿਆ। ਤੇ ਜਿਹੜਾ ਨੁਕਸਾਨ ਤੋਂ ਬਚ ਗਏ ਬਸ। ਅਗਰ ਮਾਰ ਵੀ ਦਿੰਦਾ ਤਾਂ ਫਿਰ ਕੀ ਹੁੰਦਾ? ਬਚਤ ਬਸ ਮਾਰਨਾ ਹੁੰਦਾ ਤਾਂ ਐਸਾ ਕਰਨ ਪਤਾ ਹੀ ਨਹੀਂ ਸੀ ਉਹਨੂੰ ਕਿ ਸਾਡੀ ਐਸੇ ਡਾਕਟਰ ਵੱਡੇ ਹੀ ਨਹੀਂ ਹੈ, ਇੰਨੇ ਡਾਕਟਰ ਹੀ ਪੈਸਾ ਲੋ।
ਵਿਚਾਰੇ ਬਹੁਤ ਸ਼ਰੀਫ ਬੰਦੇ ਨੇ, ਤਿੰਨ ਪੀੜ੍ਹੀਆਂ ਤੋਂ ਡਾਕਟਰੀ ਦਾ ਕੰਮ ਕਰਦੇ ਨੇ। ਨਾ ਇਹਨਾਂ ਨਾਲ ਕਿਸੇ ਦਾ ਕੋਈ ਲੜਾਈ ਝਗੜਾ, ਨਾ ਇਹਨਾਂ ਨਾਲ, ਮਤਲਬ ਨਾਈਸ ਬੰਦੇ ਨੇ। ਪਹਿਲਾਂ ਬਜ਼ੁਰਗ ਵੀ ਮੈਂ ਦੇਖੇ ਇਹਨਾਂ, ਤਿੰਨ ਪੀੜ੍ਹੀਆਂ ਤਾਂ ਮੈਂ ਹੀ ਦੇਖੀਆਂ ਇਹਨਾਂ ਦੀਆਂ। ਤੇ ਇਹ ਬੜੇ ਆਪਦੇ ਸਹਿਜ ਸੁਭਾਅ ਨਾਲ ਕੰਮ ਕਰਦੇ ਨੇ। ਇਹਨਾਂ ਨੇ ਦੇਖੋ, ਇਹਨਾਂ ਦੀ ਫੀਸ ਕੀ ਹੈ? ਕੁਛ ਨਹੀਂ, 50 ਰੁਪਏ ਵੱਧ ਤੋਂ ਵੱਧ ਲੈਂਦੇ ਹੋਣਗੇ ਇੱਕ ਮਰੀਜ਼ ਤੋਂ। 50 ਰੁਪਏ ਕਰਕੇ ਇਹਨਾਂ ਨੇ 5-7 ਹਜ਼ਾਰ ਇਕੱਠਾ ਕਰਿਆ ਹੋਣਾ 5-7 ਦਿਨਾਂ 'ਚ। ਉਹ ਕੱਲ੍ਹ ਇਹਨਾਂ ਨੂੰ ਕੋਈ ਬੰਦਾ ਆਇਆ ਤੇ ਆ ਕੇ ਛੁਰੀ ਦਿਖਾ ਕੇ ਗਲ ਤੋਂ ਫੜ ਕੇ ਇਹਨੂੰ ਅੰਦਰ ਢਾਹ ਲਿਆ। ਅੰਦਰ ਢਾਹ ਕੇ ਉਹਨੂੰ ਕਹਿੰਦਾ, ਦੇ ਦੇ ਨਹੀਂ ਤਾਂ ਮਾਰ ਦੂੰ। ਉਹ ਇਹਨਾਂ ਦੇ ਖਰੋਚ ਵੀ ਆਏ ਆ। ਤੇ ਇਹਨਾਂ ਨੇ, ਉਹ ਕਹਿੰਦੇ ਹੁੰਦੇ ਆ ਵੀ ਜਾਨ ਬਚੀ ਤਾਂ ਲੱਖੋਂ ਪਾਏ। ਇਹਨਾਂ ਨੇ ਜਿਹੜਾ ਸੀਗਾ ਵੀ ਆਪਦਾ ਦੇਖ ਕੇ ਜਿਹੜੇ 5-7 ਹਜ਼ਾਰ ਰੁਪਇਆ ਸੀ ਉਹਨਾਂ ਨੂੰ ਦੇ ਤਾ, ਦੇ ਕੇ ਉਦੋਂ ਭੱਜ ਗਿਆ।
ਮੈਂ ਇਹ ਗੱਲ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਹਾਂ ਵੀ ਮੈਂ ਵੀਡੀਓ ਦੇਖਦਾ ਰਹਿੰਦਾ SSP ਸਾਹਿਬ ਦੀ, SP ਸਾਹਿਬ ਦੀ, DC ਸਾਹਿਬ ਦੀ। ਉਹ ਬੜੇ ਜਿਹੜੇ ਕ੍ਰਾਈਮਰ ਨੇ, ਜਿਹੜੇ ਕਰਦੇ ਆ ਇਹ, ਉਹ ਕ੍ਰਾਈਮ ਕਰਦੇ ਆ, ਉਹਨਾਂ ਨੂੰ ਫੜਦੇ ਆ। ਫੜ ਕੇ ਉਹਨਾਂ ਵਿੱਚੋਂ ਉਹ ਦੱਸਦੇ ਆ ਵੀ ਇੱਕ ਬੰਦੇ ਦੇ 10 ਕੇਸ ਪਹਿਲਾਂ ਚੱਲੀ ਜਾਂਦੇ ਆ, ਇੱਕ ਦੇ 20 ਚੱਲੀ ਜਾਂਦੇ ਆ, ਕਿਸੇ ਦੇ 5 ਚੱਲੀ ਜਾਂਦੇ ਆ। ਮੈਨੂੰ ਇਹ ਨਹੀਂ ਹਜੇ ਤੱਕ ਸਮਝ ਆਈ, ਮੈਂ ਸੋਚ 'ਚ ਪੈ ਜਾਂਦਾ ਇਸ ਗੱਲ ਸੁਣ ਕੇ ਉਹਨਾਂ ਦੀ ਵੀ ਇਹ ਜੱਜ ਉਹਨਾਂ ਨੂੰ ਜ਼ਮਾਨਤ ਕਿਉਂ ਦਿੰਦੇ ਆ? ਉਹਨਾਂ ਵਾਸਤੇ ਤਾਂ ਇੱਕ ਕੋਤਵਾਲੀ ਘਰ ਹੈ। ਤੁਸੀਂ ਪਹਿਲਾਂ ਇੱਕ ਵਾਰੀ ਕੋਤਵਾਲੀ 'ਚ ਜਾਂਦੇ ਡਰੋਗੇ ਵੀ ਪਤਾ ਨਹੀਂ ਕੀ ਹੋਊਗਾ। ਜੋ ਤੁਸੀਂ ਬਾਰ-ਬਾਰ ਜਾਣ ਲੱਗੇ ਨਾ, ਤੁਹਾਡੇ ਵਾਸਤੇ ਘਰ ਬਣ ਗਈ, ਤੁਹਾਡੇ ਵਾਸਤੇ ਜਾਣ ਪਛਾਣ ਬਣ ਗਈ, ਤੁਹਾਡੇ ਵਾਸਤੇ ਜਿਹੜੇ ਉੱਥੇ ਮੈਂਬਰ ਆ ਜਾਂ ਪੁਲਿਸ ਮੁਲਾਜ਼ਮ ਆ, ਉਹ ਤੁਹਾਡੇ ਜਾਣਕਾਰ ਬਣ ਗਏ। ਸਿੰਗਾਪੁਰ ਵੀ, ਆਸਟ੍ਰੇਲੀਆ ਵੀ, ਹੋਰ ਕਈ ਦੇਸ਼ਾਂ 'ਚ ਘੁੰਮੇ ਆ। ਜੇ ਉੱਥੋਂ ਦੇ ਲੋਕਾਂ ਨੂੰ 100, ਸਮਝੋ ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ ਤੇ ਵੀ ਜੇ ਪੁਲਿਸ ਦੀ ਗੱਡੀ ਦੀਆਂ ਲਾਈਟਾਂ ਦਿਖਦੀਆਂ ਨਾ ਜਗਦੀਆਂ, ਉਹ ਸਹਿਮ ਜਾਂਦੇ ਆ ਵੀ ਪੁਲਿਸ ਖੜੀ ਆ। ਤੇ ਸਾਡੇ ਇੱਥੇ ਕੋਈ ਡਰ ਹੀ ਨਹੀਂ, ਸ਼ਰੇਆਮ ਦੇਖੋ ਹੁਣ ਤੁਸੀਂ ਸ਼ਰੇਆਮ ਲੈ ਗਏ। ਅਸੀਂ ਹੁਣ ਸੋਨੇ ਦਾ ਕੰਮ ਕਰਦੇ ਹਾਂ, ਅਸੀਂ ਲੌਕ ਲਾ ਕੇ ਬਹਿੰਦੇ ਆ ਸਾਰਾ ਦਿਨ ਆਪਦੀ ਦੁਕਾਨ ਤੇ, ਆਪਦੇ ਸੋਨੇ ਦੀ ਰੱਖਿਆ ਦੇ ਲੌਕ ਲਾ ਕੇ ਬਹਿੰਦੇ ਆ। ਦੇਖੋ, ਇੰਨਾ ਡਰ ਹੈ ਸਾਨੂੰ, ਆਪ ਦਾ ਸੋਨਾ, ਆਪਦੀ ਦੁਕਾਨ ਹੈ, ਉਹ ਤੇ ਲੌਕ ਲਾ ਕੇ ਬਹਿੰਦੇ।
ਆਪਦੀ ਦੁਕਾਨ ਦੇ
ਜਦੋਂ ਕੋਈ ਗਾਹਕ ਆਉਂਦਾ, ਉਹਨੂੰ ਦੇਖ ਕੇ ਲੌਕ ਖੋਲ੍ਹਦੇ, ਨਹੀਂ ਵਰਨਾ ਅਸੀਂ ਖੋਲ੍ਹਦੇ ਨਹੀਂ ਓਪਰੇ ਵਾਸਤੇ।
ਇੰਨਾ ਡਰ?
ਇੰਨਾ ਡਰ ਸਾਡੇ ਮਨ 'ਚ ਵਸਿਆ ਹੋਇਆ ਜੁਐਲਰਾਂ ਦੇ ਵੀ, ਇਕੱਲੇ ਜੁਐਲਰਾਂ ਦੇ ਨਹੀਂ। ਹੁਣ ਦੇਖੋ ਇਹਨਾਂ ਕੋਲੇ ਕੀ ਸੀ, 5-7 ਹਜ਼ਾਰ ਰੁਪਏ ਸੀ।
ਪਹਿਲਾਂ ਵੀ ਘਟਨਾ ਵਾਪਰ ਗਈ ਅੰਕਲ ਜੀ ਨਾਲ ਪਹਿਲਾਂ।
ਪਹਿਲਾਂ ਵੀ ਇਹਨਾਂ ਨਾਲ ਘਟਨਾ ਵਾਪਰੀ ਆ, ਕਹਿੰਦੇ ਆ ਵੀ ਮੇਰਾ ਮੋਬਾਈਲ ਚੱਕਿਆ ਗਿਆ। ਹੁਣ ਦੇਖੋ ਇੰਨਾ ਕ੍ਰਾਈਮ ਵੱਧ ਗਿਆ, ਮਰਡਰ ਵੱਧ ਗਏ, ਮਾਰਨ ਲੱਗੇ ਸੰਗ ਨਹੀਂ ਕਰਦੇ, ਉਹ ਮਿੰਟ ਲਾਉਂਦੇ ਬੰਦੇ ਨੂੰ ਮਾਰਨ ਲੱਗੇ। ਇਹਦਾ ਫਿਰ ਦੋਸ਼ੀ ਕੌਣ ਹੈ? ਪਬਲਿਕ ਦੋਸ਼ੀ ਹੈ ਜਾਂ ਪ੍ਰਸ਼ਾਸਨ ਦੋਸ਼ੀ ਹੈ ਇਸਦਾ? ਕੌਣ ਦੋਸ਼ੀ ਹੈ?
ਕੀ ਹੋਣਾ ਚਾਹੀਦਾ? ਕੀ ਹੋਣਾ ਚਾਹੀਦਾ?
ਮੈਂ ਤਾਂ ਕਹਿੰਦਾ ਇਹ ਹੋਣਾ ਚਾਹੀਦਾ ਵੀ ਇਹਨਾਂ ਲੋਕਾਂ ਤੇ ਸ਼ਿਕੰਜਾ ਕਸਿਆ ਜਾਵੇ, ਜਿਹਦੇ ਉੱਤੇ ਦੋ ਤੋਂ ਵੱਧ ਕੇਸ ਚੱਲਦੇ ਆ ਉਹਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ, ਉਹਨੂੰ ਅੰਦਰ ਰਹਿਣਾ ਚਾਹੀਦਾ ਹੈ। ਕਿਉਂ? ਬਾਹਰ ਆ ਕੇ ਕੀ ਕਰੂਗਾ? ਕ੍ਰਾਈਮ ਹੀ ਕਰੂਗਾ, ਹੋਰ ਕੀ ਕਰੂਗਾ? ਉਹਨੂੰ ਆਦਤ ਪਈ ਹੋਈ ਹੈ ਮੁਫਤ ਦਾ ਖਾਣ ਦੀ, ਉਹਨੇ ਕੰਮ ਤਾਂ ਕਰਨਾ। ਜਿਹੜਾ ਬੰਦਾ ਕੰਮ ਕਰਦਾ ਉਹ ਕ੍ਰਾਈਮ ਨਹੀਂ ਕਰਦਾ।
ਤਾਂ ਵੇਖੋ ਬਿਲਕੁਲ ਜੀ, ਸੁਖਵਿੰਦਰ ਜੋੜਾ ਪ੍ਰੈਜ਼ੀਡੈਂਟ ਸਵਰਨ ਕਰਨ ਦੇ।
ਸਵਰਨ ਪੰਜਾਬ।
ਤਾਂ ਬਿਲਕੁਲ ਜੀ, ਉਹਨਾਂ ਦਾ ਇਹ ਕਹਿਣਾ ਡਰ ਆ, ਸਹਿਮੇ ਹੋਏ ਆ ਬਾਜ਼ਾਰ ਦੇ ਲੋਕ। ਪਹਿਲਾਂ ਵੀ ਘਟਨਾ ਅੰਕਲ ਜੀ ਨਾਲ, ਡਾਕਟਰ ਸਾਹਿਬ ਨਾਲ ਵਰਤ ਚੁੱਕੀ ਹੈ। ਇੱਥੇ ਹੀ ਆਪਣੀ ਦੁਕਾਨ ਦੇ ਵਿੱਚ ਪਏ ਸੀ ਤੇ ਦਰਾਜ ਦੇ ਵਿੱਚੋਂ ਬੜੇ ਆਰਾਮ ਨਾਲ ਚੋਰ ਮੋਬਾਈਲ ਕੱਢ ਕੇ ਫਰਾਰ ਹੋ ਜਾਂਦਾ। ਤੇ ਕੱਲ ਘਟਨਾ ਫੇਰ ਵਾਪਰ ਚੁੱਕੀ ਹੈ। ਆਪਣੀ ਦੁਕਾਨ ਤੇ ਬੈਠੇ ਪ੍ਰੈਕਟਿਸ ਕਰ ਰਹੇ, 50 ਸਾਲ ਤੋਂ ਉੱਪਰ ਹੋ ਗਏ, ਉਮਰ 76 ਸਾਲ ਦੀ ਹੈ, ਤਾਂ ਸੀਨੀਅਰ ਸਿਟੀਜ਼ਨ ਹੋ ਗਏ। ਇੱਕ ਤਾਂ ਜਦੋਂ ਚੋਰ ਆਇਆ, ਚਾਕੂ ਉਹਨੇ ਕੱਢਿਆ, ਮੂੰਹ ਤੇ ਹੱਥ ਰੱਖਿਆ, ਕਹਿੰਦੇ ਜੋ ਕੁਛ ਹੈਗਾ ਕੱਢ ਦੋ, ਤੇ ਪਿੱਛੇ ਲੈ ਗਏ, ਪਿੱਛੇ ਜਾ ਕੇ ਧੱਕਾ ਵੀ ਮਾਰਿਆ ਤੇ ਜਿਹੜੇ ਪੈਸੇ ਸੀ ਉਹ ਕੱਢ ਕੇ ਫਰਾਰ ਹੋ ਗਏ। ਲੈ ਕੇ ਅੰਕਲ ਤੋਂ, ਡਾਕਟਰ ਸਾਹਿਬ ਤੋਂ ਪੈਸੇ ਫੜੇ ਤੇ ਫਰਾਰ ਹੋ ਗਿਆ।
ਤੁਹਾਡਾ ਉਹਨਾਂ ਦਾ ਲਾਲ ਟੀ-ਸ਼ਰਟ ਪਾਈ ਹੈ, ਬਲੈਕ ਰੰਗ ਦੀ ਪੈਂਟ ਪਾਈ ਹੋਈ ਹੈ ਜੀ।
ਅੱਛਾ।
ਹਾਂਜੀ, ਜਦੋਂ ਬਾਹਰ ਨਿਕਲਿਆ ਸਾਨੂੰ ਡਾਊਟ ਹੋਇਆ ਵੀ ਸ਼ਾਇਦ ਕੋਈ ਵਾਕਾ ਨਾ ਕੀਤਾ ਹੋਵੇ। ਅਸੀਂ ਸਾਹਮਣੇ ਝਾਕ ਕੇ ਦੇਖ ਕੇ ਡਾਕਟਰ ਸਾਹਿਬ ਆਪਣੀ ਕੁਰਸੀ ਤੇ ਬੈਠੇ ਨੇ ਜੀ।
ਅੱਛਾ।
ਉਹ ਭੱਜ ਕੇ ਗਿਆ ਜੀ ਬਸ।
ਭੱਜ ਕੇ ਗਿਆ?
ਹਾਂਜੀ।
ਉਹਦੇ ਕੋਲ ਕਾਹਤੇ, ਪਤਾ ਲੱਗਿਆ ਕਾਹਤੇ ਆਇਆ ਸੀ ਉਹ?
ਨਹੀਂ, ਉਹ ਇੱਥੋਂ ਪੈਦਲ ਹੀ ਵੜਿਆ ਅੰਦਰ ਪੈਦਲ ਹੀ, ਇੱਧਰੋਂ ਭੱਜ ਕੇ ਗਿਆ ਜੀ।
ਅੱਛਾ। ਅੱਛਾ, ਪੈਦਲ ਹੀ ਭੱਜ ਕੇ ਗਿਆ ਸੀ।
ਪੈਦਲ ਹੀ ਭੱਜ ਕੇ ਗਿਆ ਜੀ, ਪੈਦਲ।
ਕਿੰਨੀ ਕੁ ਉਮਰ ਦੇਖਣ ਨੂੰ, ਮੋਨਾ ਸੀ?
ਉਹਦੀ ਉਮਰ ਹੋਊਗੀ ਬਸ ਆਏ 27, 28, 30 ਸਾਲ ਦਾ ਹੋਊ। ਕਾਫੀ ਲੰਬੇ ਕੱਦ ਦਾ ਸੀਗਾ ਜੀ, ਮੈਂ ਤੁਹਾਡੇ ਤੋਂ ਥੋੜ੍ਹਾ ਲੰਬਾ ਸੀ ਕੱਦ ਦਾ।
ਅੱਛਾ। ਅੱਛਾ।
ਸਿਹਤ ਤਾਂ ਠੀਕ ਸੀਗੀ, ਕਮਜ਼ੋਰ ਨਹੀਂ ਸੀ ਕੋਈ, ਇਹੋ ਜਿਹੀ ਗੱਲ ਨਹੀਂ ਸੀ।
ਹੂੰ। ਅੱਛਾ, ਪੈਦਲ ਹੀ ਗਿਆ।
ਹਾਂਜੀ, ਪੈਦਲ ਹੀ ਆਇਆ ਸੀ, ਪੈਦਲ ਹੀ ਗਿਆ। ਅਸੀਂ ਤਾਂ ਇਹ ਸਮਝਿਆ ਵੀ ਇਹਨਾਂ ਦੇ ਮਰੀਜ਼ ਨੇ, ਵੀ ਆਉਂਦੇ ਮਰੀਜ਼ ਆਉਂਦੇ ਨੇ, ਠੀਕ ਹੈ।
ਹੂੰ।
ਪਰ ਮੈਨੂੰ ਡਾਊਟ ਤਾਂ ਉਦੋਂ ਹੋਇਆ ਜਦੋਂ ਭੱਜ ਕੇ ਗਿਆ। ਬਾਅਦ 'ਚ ਡਾਕਟਰ ਸਾਹਿਬ ਆ ਕੇ ਬਾਹਰ ਪਤਾ ਲੱਗਿਆ, ਫਿਰ ਸਾਨੂੰ ਪਤਾ ਲੱਗਿਆ ਵੀ ਇਹ ਤਾਂ ਵਾਕਾ ਕਰਕੇ ਗਿਆ।
ਰੌਲਾ ਵੀ ਪਾਇਆ ਸੀ ਡਾਕਟਰ ਸਾਹਿਬ ਨੇ ਕੋਈ?
ਨਹੀਂ, ਬਾਹਰ ਆ ਕੇ ਉਦੋਂ 5-4 ਮਿੰਟਾਂ ਬਾਅਦ ਇਹਨਾਂ ਨੇ ਬਾਹਰ ਆ ਕੇ ਦੱਸਿਆ ਵੀ ਆਹ ਵਾਕਾ ਹੋਇਆ ਹੈ।
ਹਾਂ। ਅੱਛਾ, ਬਾਹਰ ਆ ਕੇ ਹੂੰ। ਠੀਕ ਹੈ।
ਹਾਂ, ਨਹੀਂ ਕੋਈ ਜੀ ਨਹੀਂ ਸੀ, ਕੋਈ ਬਾਰਿਸ਼ ਪੈ ਕੇ ਹਟੀ ਸੀ ਜੀ।
ਕਾਊਂਟਰ ਜਾਂਦੇ। ਹੂੰ, ਅੱਛਾ ਜੀ।
ਬਾਰਿਸ਼ ਕਰਕੇ ਸਭ ਅੰਦਰ ਵੀ, ਦੁਕਾਨਾਂ ਦੇ ਵੀ ਅੰਦਰ ਸੀ। ਵਾਕਿਆ ਚਾਹ ਵਾਲਾ ਵੀ ਨਹੀਂ ਆਏ ਸੀ ਕੱਲ੍ਹ, ਨਹੀਂ ਤਾਂ ਵੈਸੇ ਚਾਹ ਵਾਲਾ ਆਉਂਦਾ ਹੁੰਦਾ ਗਾ।
ਅੱਛਾ। ਹੂੰ।
ਇਹਦੇ ਕੋਲੇ ਰਹਿੰਦੇ ਹਰ ਵਕਤ ਬੈਠੇ ਪੰਜ ਸੱਤ ਹੁੰਦੇ ਹੀ ਆ ਮਰੀਜ਼, ਬਾਕੀ ਇਹ ਬਾਹਰ ਰਹਿੰਦਾ ਗਾ। ਉਦੋਂ ਬਸ ਕੋਈ ਜੀ ਨਹੀਂ ਸੀ ਇੱਥੇ, ਮਤਲਬ ਕਿ ਮੈਂ ਜਦੋਂ ਮਾੜੀ ਕੰਮ ਕੀ ਹੋਊਗਾ ਜੀ।
ਠੀਕ ਹੈ। ਅੱਛਾ। ਹੂੰ ਹੂੰ।
ਕੋਈ ਵੀ ਇਕੱਲਾ ਦੁਕਾਨ ਤੇ ਬਜ਼ੁਰਗ ਹੈ, ਚਾਹੇ ਕੋਈ ਵੀ ਹੈ, ਜਿਹੜਾ ਲੁੱਟਣ ਵਾਲਾ ਉਹਦਾ ਕੀ ਪਤਾ ਲੱਗਦਾ ਕੀ ਕਰਦਾ ਕੀ ਨਾ ਕਰਦਾ ਜੀ।
ਤੇ
ਉਹਦੇ ਕੋਲ ਸਿਰਫ ਇੰਨੇ ਕੁ ਚਾਕੂ, ਸਾਨੂੰ ਡਾਕਟਰ ਸਾਹਿਬ ਨੇ ਜਿਹੜਾ ਦਿਖਾਇਆ, ਆਮ ਆਪਣਾ ਸਬਜ਼ੀ ਕੱਟਣ ਵਾਲਾ ਚਾਕੂ ਸੀ।
ਹੂੰ ਹੂੰ। ਅੱਛਾ।
ਸਬਜ਼ੀ ਕੱਟਣ ਵਾਲਾ ਚਾਕੂ ਜੋ ਇੱਥੇ ਸੁੱਟ ਗਿਆ ਉਹ ਇੱਥੇ ਜਾਂਦਾ ਜਾਂਦਾ ਆਪਣੇ ਆਮ 20 ਰੁਪਏ ਆਪਾਂ ਜਿਹੜਾ ਬਾਜ਼ਾਰ ਤੋਂ ਆਮ ਲੈਂਦੇ ਹਾਂ, ਉਹ ਚਾਕੂ ਸੀ ਉਹਦੇ ਕੋਲ।
ਅੱਛਾ।
ਜਦੋਂ ਇਹਨਾਂ ਮੂੰਹ ਬੰਨ੍ਹ ਲਿਆ, ਕਹਿੰਦੇ ਇਹਨਾਂ ਦੀ ਜਵਾਨੀ ਗੱਲ ਹੈ ਵੀ ਹੁਣ ਸਰ ਮੇਰਾ ਮੂੰਹ ਦੱਬ ਲਿਆ। ਮੂੰਹ ਦੱਬ ਕੇ ਬਸ ਮੈਨੂੰ ਕਹਿੰਦੇ ਵੀ ਕੈਸ਼ ਦੇ ਦੇ ਜਿਹੜਾ ਹੈਗਾ।
ਹਾਂ। ਹੂੰ ਹੂੰ।
ਇਹ ਕਹਿੰਦੇ ਵੀ ਬਸ ਉਹਦੇ ਕੋਲ ਚਾਕੂ ਸੀ, ਇੱਕ ਤਾਂ ਇਹਨਾਂ ਦੇ ਇੱਥੇ ਅੱਖ ਕੋਲ ਵੱਜਿਆ ਜੀ, ਇੱਕ ਇੱਥੇ ਵੱਜਿਆ। ਜਦੋਂ ਬਾਹਰ ਆਏ ਨੇ ਲਹੂ ਨਿਕਲ ਰਿਹਾ ਸੀ ਇਹਨਾਂ ਦੇ, ਤੇ ਦੋ ਥਾਂ ਚਾਕੂ ਦੇ ਨਿਸ਼ਾਨ ਸੀ ਇਹਨਾਂ ਦੇ।
ਅੱਛਾ। ਅੱਛਾ। ਦੋ ਥਾਂ।
ਹਾਂਜੀ, ਨਹੀਂ ਉਦੋਂ ਉਸ ਟਾਈਮ ਤੱਕ ਕਿਤੇ ਗਏ ਨਹੀਂ ਜੀ।
ਅੱਛਾ।
ਬਸ ਉਸ ਟਾਈਮ ਇਹਨਾਂ ਦਾ ਲੜਕਾ ਆ ਗਿਆ ਸੀ, ਉਹਨੂੰ ਇਹਨਾਂ ਨੂੰ ਡਾਕਟਰ ਨੂੰ ਕਹਿੰਦਾ ਕਿ ਜੋ ਘਬਰਾਹਟ ਹੋ ਗਈ, ਤੁਸੀਂ ਆਪਣੇ ਲੜਕੇ ਨੂੰ ਬੁਲਾ ਲਓ। ਉਹ ਆ ਗਏ ਸੀਗੇ, ਉਹ ਬੈਠੇ ਰਹੇ, ਫਿਰ ਬਸ ਥੋੜ੍ਹੇ ਚਿਰ ਬਾਅਦ ਲੋਕ ਲਾ ਕੇ ਚਲੇ ਗਏ।
ਹੂੰ ਹੂੰ।
ਆ ਗਏ। ਸਿਕਿਉਰਿਟੀ ਲਾਜ਼ਮੀ ਚਾਹੀਦੀ ਦੁਕਾਨਦਾਰਾਂ ਨੂੰ, ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਕੋਈ ਕਿਸ ਤਰ੍ਹਾਂ ਵਾਕਾ ਕਰ ਜੇ। ਜਿਸ ਤਰ੍ਹਾਂ ਦਾ ਕੱਲ੍ਹ ਦਾ ਡਾਕਟਰ ਸਾਹਿਬ ਦਾ ਵਾਕਾ ਹੋਇਆ, ਉਹਨਾਂ ਨੂੰ ਦੇਖ ਕੇ ਸਾਨੂੰ ਘਬਰਾਹਟ ਬਹੁਤ ਜ਼ਿਆਦਾ ਹੈ।
ਠੀਕ।
ਹਾਂਜੀ।
ਤਾਂ ਅਕਸਰ ਕਈ ਵਾਰੀ ਹੁਣ ਬਜ਼ੁਰਗ ਬੈਠੇ ਹੁੰਦੇ ਆ ਦੁਕਾਨ ਤੇ ਨਹੀਂ ਹੁੰਦੇ।
ਹਾਂ, ਹਾਂਜੀ, ਅਸੀਂ ਹਾਂਜੀ ਹਾਂਜੀ ਬਜ਼ੁਰਗ ਹੁੰਦੇ ਆ, ਇਕੱਲੇ ਹੁੰਦੇ ਆ, ਕੋਈ ਪਤਾ ਨਹੀਂ ਲੱਗਦਾ ਕੌਣ ਬੰਦਾ ਸਹੀ ਹੈ ਕਿ ਗਲਤ ਹੈ।
ਹੂੰ
ਕੋਈ ਆ ਕੇ ਇਸ ਤਰ੍ਹਾਂ ਜਿਵੇਂ ਡਾਕਟਰ ਸਾਹਿਬ ਨਾਲ ਕੱਲ੍ਹ ਵਾਕਾ ਹੋਇਆ, ਸਾਡੇ ਨਾਲ ਵੀ ਕਰ ਸਕਦੇ ਨੇ।
ਹੂੰ
ਜਾਂ ਬਜ਼ੁਰਗ ਹੈ ਚਾਹੇ ਨੌਜਵਾਨ, ਉਹਨਾਂ ਵਾਸਤੇ ਸਾਰਾ ਇੱਕੋ ਹੀ ਹੈ ਜੀ।
ਹੂੰ ਹੂੰ
ਨੌਜਵਾਨ ਨੂੰ ਕਿਹੜਾ ਨਹੀਂ ਕੁਛ ਕਰ ਧੋਖਾ ਜੀ, ਨੌਜਵਾਨ ਨੂੰ ਵੀ ਧੋਖਾ। ਜਦੋਂ ਬੰਦਾ ਅੰਦਰ ਆ ਗਿਆ, ਅੰਦਰੋਂ ਖਬਰ ਕੀ ਕਰ ਸਕਦਾ ਇਕੱਲਾ ਬੰਦਾ, ਉਹ ਇੱਕ ਜਣਾ ਕਰੂ ਕੀ ਜੇ ਉਹ ਦੋ ਜਣੇ ਆ ਜਾਣਾ। ਹੋ ਸਕਦਾ ਉਹ ਦੋ ਜਣੇ ਹੋਣ।
ਹੂੰ ਹੂੰ
ਅਸੀਂ ਤਾਂ ਵੜਦਾ ਇੱਕ ਦੇਖਿਆ ਹੈਗਾ, ਵੀ ਉਹ ਭੱਜ ਕੇ ਨਿਕਲਦਾ ਵੀ ਦੇਖਿਆ, ਵੜਦਾ ਵੀ ਦੇਖਿਆ ਜੀ।
ਹੂੰ।
ਪਰ ਸਾਨੂੰ ਹੁਣ ਇਹ ਪਤਾ ਸੀ ਵੀ ਇਹ ਵਾਕਾ ਕਰਕੇ ਨਿਕਲੇ, ਵੀ ਇਸ ਤਰ੍ਹਾਂ ਵੀ ਦਵਾਈ ਲੈਣ ਆਇਆ ਮਰੀਜ਼ ਹੈਗਾ।
ਅੱਛਾ, ਭੱਜਦਾ ਸੀ। ਹੂੰ।
ਵੜਦੇ ਵੇਲੇ ਤਾਂ ਸਾਨੂੰ ਆਇਆ ਵੀ ਮਰੀਜ਼ ਨੇ, ਇਹਨਾਂ ਦਾ ਕੋਈ ਦਵਾਈ ਲੈਣ ਆਏ ਨੇ। ਜੋ ਭੱਜ ਕੇ ਵਾਕਾ ਨਿਕਲਿਆ, ਉਦੋਂ ਸਾਨੂੰ ਥੋੜ੍ਹਾ ਡਾਊਟ ਹੋਇਆ, ਪਰ ਡਾਕਟਰ ਸਾਹਿਬ ਦੇਖਿਆ, ਅਸੀਂ ਸਾਹਮਣੇ ਕੁਰਸੀ ਬੈਠੇ ਸੀਗੇ, ਸਾਨੂੰ ਨਹੀਂ ਪਤਾ ਸੀ ਵੀ ਵਾਕਾ। ਉਦੋਂ 5-4 ਮਿੰਟਾਂ ਬਾਅਦ ਜਦੋਂ ਡਾਕਟਰ ਸਾਹਿਬ ਬਾਹਰ ਆਏ ਆ ਤਾਂ ਅਸੀਂ ਇਹਨਾਂ ਤੋਂ ਪਤਾ ਲੱਗਿਆ ਵੀ ਆਹ ਗੱਲ ਹੋ ਗਈ। ਦੀ ਸਿਕਿਉਰਿਟੀ ਜ਼ਰੂਰ ਵਧਾਉਣੀ ਚਾਹੀਦੀ ਹੈ ਜੀ।
ਅੱਛਾ।